ਇੱਕ ਪੰਜਾਬੀ ਜੀ ਨੇ ਗੋਡੇ ਨਹੀਂ ਟੇਕੇ ਇਹਨਾਂ ਦੇ ਭਗਵੰਤ ਮਾਨ ਦੇ ਸਾਹਮਣੇ, ਉਹਨੇ ਮੁੱਛਾਂ ਤਾ ਦੇ ਕੇ ਕਹਿਤਾ ਵੀ ਲੈ ਮੇਰਾ ਵਿਗਾੜ ਲੈ ਕੋਈ ਹੈ, ਉਹਦੇ ਤੇ ਰੇਡ ਕਰਤੀ। ਜਿਹੜਾ ਰਾਤ ਨੂੰ ਪੈਰ ਫੜਿਆ, ਉਹ ਅੱਜ ਕੱਲ੍ਹ ਰਾਤ ਨੂੰ ਜਾ ਕੇ ਵਧਾਈਆਂ ਦੇ ਰਹੇ ਮੁੱਖ ਮੰਤਰੀ ਸਾਹਿਬ ਨੂੰ, ਬਹੁਤ ਵਧੀਆ ਕੀਤਾ ਜੀ। ਜਿਹਨੂੰ ਤੁਸੀਂ ਲੈ ਕੇ ਆਏ ਸੀ ਕੁੰਵਰ ਵਿਜੇ ਵਿਜੇ ਪ੍ਰਤਾਪ ਜੀ, ਕਹਿੰਦੇ ਵੀ ਮੇਰੇ ਨਾਮ ਨੂੰ ਵੋਟਾਂ ਪਈਆਂ। ਫਿਰ ਚਿੱਟੇ ਵਾਲਾ ਮਸਲੇ 'ਚ ਉਹ ਉਹ ਨਹੀਂ ਬੋਲ ਰਹੇ, ਉਹ ਕੀ ਬੋਲ ਰਹੇ ਸੀ ਸੁਣ ਲਓ ਕੀ ਕਹਿ ਰਹੇ। ਗਿਰਗਿਟ ਤਾਂ ਬਾਕੀ ਹੋਣੇ ਆ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਤਾਂ ਘਰੇ ਜਾ ਕੇ ਖੁਦ ਕੇਜਰੀਵਾਲ ਸਾਹਿਬ ਲੈ ਕੇ ਆਏ ਸੀਗੇ। ਪੰਜ ਮਿੰਟ ਬੋਲਣ ਵਾਸਤੇ ਵਿਧਾਨ ਸਭਾ 'ਚ ਉਹਨਾਂ ਨੇ ਤਰਲੇ ਹਾੜੇ ਕੱਢ ਲਏ ਮੁੱਖ ਮੰਤਰੀ ਦੇ, ਮੈਨੂੰ ਪੰਜ ਮਿੰਟ ਟਾਈਮ ਤਾਂ ਦੇ ਦਿਓ। ਉਹਦੀ ਜ਼ਬਾਨ ਤਾਲਾਬੰਦੀ ਕਰ ਰੱਖੀ ਹੈ। ਆਹ ਸਰਕਾਰ ਟੋਟਲੀ ਸਾਹਿਬ ਪੈਸੇ ਕਮਾਉਣ ਤੇ ਲੱਗੀ ਹੋਈ ਹੈ। ਕਈ ਸਾਥੀ ਕਹਿ ਦਿੰਦੇ ਆ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਪੁਰਾਣੇ ਟਾਈਮ ਦੇ ਅੰਦਰ ਤਾਂ ਲੋਕ ਜਿਹੜੇ ਆ ਲੀਡਰ ਛੇਤੀ ਕਮਾਈ ਕਰਨ ਵਾਸਤੇ ਰਾਜਨੀਤੀ 'ਚ ਆਉਂਦੇ, ਉਹ ਹਰੇਕ ਮਿਨਿਸਟਰੀ ਨੂੰ ਏਟੀਐਮ ਸਮਝਦੇ ਸੀ ਵੀ ਮੰਤਰੀ ਬਣੇ ਤੇ ਪੈਸੇ ਕੱਢ ਲਾਂਗੇ। ਕੇਜਰੀਵਾਲ ਸਾਹਿਬ ਦੇ ਦਿੱਲੀ ਵਾਲੀ ਟੀਮ ਨੇ ਆ ਕੇ ਪੰਜਾਬ ਨੂੰ ਇੱਕ ਬੈਂਕ ਬਣਾਤਾ ਵੀ ਨਿਚੋੜ ਕੇ ਪੰਜਾਬ ਨੂੰ ਲੈ ਜਾਓ, ਏਟੀਐਮ 'ਚ ਤਾਂ ਥੋੜੇ ਬਹੁਤ ਹੀ ਪੰਜ ਹਜ਼ਾਰ ਰੁਪਏ ਸ਼ਾਇਦ ਇੱਕ ਮੌਕੇ ਤੇ ਨਿਕਲਦੇ। ਇਹਨਾਂ ਨੇ ਹਜ਼ਾਰਾਂ ਕਰੋੜ ਇਸ ਤੋਂ ਕੱਢਣ ਦੀ ਸਕੀਮ ਬਣਾਈ ਹੈ। ਉਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਹੈ, ਉਹ ਬੀਜੇਪੀ ਨੂੰ ਨਹੀਂ ਕੱਢਣ ਦਿਓ। ਦੇਖੋ ਕੌਣ ਗਿਰਗਿਟ ਹੈ ਕਿ ਨਹੀਂ ਹੈ, ਪਹਿਲੇ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ। ਵਿਧਾਨ ਸਭਾ 'ਚ ਖੜ ਕੇ ਕਿਹਾ ਸੀ, ਉਹਨਾਂ ਨੂੰ ਵੀ ਬਰਾਬਰ ਕਟਘਰੇ 'ਚ ਖੜਾ ਕਰ ਦੇਣ, ਕੋਈ ਗਿਰਗਿਟ ਨਹੀਂ ਰਹਿਣਾ। ਜਿਨ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੇਰੇ ਤੇ ਸਵੇਰੇ ਪਰਚਾ ਕਰੂੰਗਾ, ਅੱਖ 'ਚ ਅੱਖ ਪਾ ਕੇ ਗੱਲ, ਪਰਚਾ ਹੈ ਕਿੱਥੇ? ਚੀਮਾ ਸਾਹਿਬ ਉਹੀ ਜਵਾਬ ਦੇ ਦਿਓ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਮੈਂ ਮੈਨੂੰ ਪਤਾ ਲੱਗਿਆ ਧਰਮਸ਼ਾਲਾ ਮੈਂ ਕ੍ਰਿਕਟ ਮੈਚ ਦੇਖਣ ਗਿਆ ਸੀ, ਉਹਨਾਂ ਨੇ ਦੱਸਿਆ ਪੁਰਾਣੇ ਮੁੱਖ ਮੰਤਰੀ ਨੇ ਦੋ ਕਰੋੜ ਰੁਪਏ ਦੀ ਨੌਕਰੀ ਦੇਣੀ ਕੀਤੀ ਹੈ, ਮੈਂ ਸਵੇਰੇ ਫੜ ਕੇ ਅੰਦਰ ਕਰੂੰਗਾ, ਕਿੱਥੇ ਹੈ? ਸੋ ਗਿਰਗਿਟ ਵਾਲਾ ਕੰਮ ਛੱਡੋ ਤੇ ਜਿਹੜਾ ਕੰਮ ਲੋਕਾਂ ਨੂੰ ਆਖਿਆ ਸੀਗਾ। ਪਰ ਇਹ ਨਾ ਮੁੱਖ ਮੰਤਰੀ ਜੀ ਦਾ ਭਰੋਸਾ ਕੌਣ ਕਰੂਗਾ ਸਾਹਿਬ? ਮੁੱਖ ਮੰਤਰੀ ਜੀ ਇਹਦਾ ਤਾਂ ਜਵਾਬ ਬਹੁਤ ਕੁਝ ਦੇਣ ਨਾਲ ਪਏ ਹੈ। ਮੁੱਖ ਮੰਤਰੀ ਜੀ ਕੋਲ ਕੋਈ ਪੁੱਛਣ ਵਾਲੀ ਆਪੋਜੀਸ਼ਨ ਹੀ ਹੈ ਨਹੀਂ, ਕੋਈ ਆਪੋਜੀਸ਼ਨ ਤਾਂ ਗੋਡੀ ਟੇਕ ਕੇ ਬੈਠੀ ਹੈ, ਇਸੇ ਕਰਕੇ ਪਰਚੇ ਨਹੀਂ ਹੋ ਰਹੇ। ਜਿਹੜੇ ਸਵਾਲ ਆਪੋਜੀਸ਼ਨ ਨਹੀਂ ਪੁੱਛੂਗੀ, ਅਸੀਂ ਇਸ ਗੱਲ ਦਾ ਵੀ ਜੋ ਉਹਨਾਂ ਨੇ ਹੋਰ ਕੁਝ ਕਿਹਾ ਅਸੈਂਬਲੀ 'ਚ ਉਹਦਾ ਵੀ ਜਵਾਬ ਦਿਆਂਗੇ। ਕਹਿਣਾ ਹੈ ਕਾਰਵਾਈ ਹੋਵੇ ਸਾਰਿਆਂ ਤੇ ਹੋਵੇ, ਪਿਕ ਐਂਡ ਚੂਜ਼ ਕਰਨ ਦਾ ਕੋਈ ਕਿਸੇ ਕੋਲ ਅਧਿਕਾਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਕਿਸੇ ਕਨਸਟੀਟਿਊਸ਼ਨ ਨੇ ਇੰਨਾ ਅਧਿਕਾਰ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਪੈਰ ਫੜ ਲਵੇ ਉਹਦੇ ਤੇ ਪਰਚਾ ਕਰਨ ਦੀ ਲੋੜ ਨਹੀਂ, ਤੇ ਜਿਹੜਾ ਉਹਨਾਂ ਨੂੰ ਮੁੱਛ ਤੇ ਤਾ ਦੇ ਕੇ ਵੰਗਾਰ ਦੇ ਉਹਦੇ ਤੇ ਰੇਡ ਕਰਵਾ ਦਿਓ। ਇਸ ਕਰਕੇ ਜਿਨ੍ਹਾਂ ਨੇ ਪੈਰ ਫੜੇ ਆ ਜਾ ਕੇ ਰਾਤ ਨੂੰ ਹਨੇਰੇ 'ਚ, ਉਹਨਾਂ ਤੇ ਵੀ ਪਰਚੇ ਕਰਾਓ। ਜਿਨ੍ਹਾਂ ਦੇ ਨਾਮ ਮੁੱਖ ਮੰਤਰੀ ਜੀ ਨੇ ਲਏ ਸੀਗੇ ਉਹਨਾਂ ਦੇ ਵੀ ਖਾਤੇ ਫਰੋਲੋ ਤੇ ਬਾਕੀ ਵੀ ਆਪਣੇ ਲੀਡਰਾਂ ਦੇ ਵੀ ਫਰੋਲੋ, ਬਾਕੀ ਸਾਰੇ ਲੀਡਰਾਂ ਦੇ ਇਰਰਿਸਪੈਕਟਿਵ, ਚਾਹੇ ਕੋਈ ਬੀਜੇਪੀ ਦੇ ਹੈ, ਚਾਹੇ ਕਾਂਗਰਸ ਦੇ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਅਕਾਲੀਆਂ ਦੇ, ਸਾਰੇ ਦੇ ਖਾਤੇ ਫਰੋਲੇ ਜਾਣ ਲੋਕਾਂ ਦੇ ਸਾਹਮਣੇ। ਆ ਜਿਹੜੀ ਲੀਡਰਾਂ ਦੀ ਬਦਨਾਮੀ ਹੋ ਰਹੀ ਹੈ ਸਾਰਿਆਂ ਦੀ ਵੀ ਸਾਰੇ ਚੋਰ ਹੈ, ਉਹਦਾ ਕਲੰਕ ਖਤਮ ਹੋਣਾ ਚਾਹੀਦਾ। देखिए Kunwar Vijay Pratap जी एक बहुत ही रिप्यूटेड, बड़ा उनका नाम, आईपीएस अधिकारी, पुलिस के ऑफिसर रहे हैं, आला ऑफिसर रहे हैं। आम आदमी कोई मेरे जैसा ना समझ आदमी इनकी झांसों में आ जाए तो और बात है, परंतु एक पुलिस अधिकारी होने के नाते मैं समझता हूं कि जब दो हज़ार सतारह के अंदर चौदह के अंदर, सतारह में जब ये केजरीवाल साहब उस आतंकवादी के घर में जाके रुके थे, बब्बर खालसा के उस करिंदे के घर पे जाके रुके थे, मैं समझता हूं आम पंजाबी को भी उसका इनकी मंशा का पता लग गया था। और आप तो कुंवर साहब, आप तो खुद पुलिस अधिकारी थे, आप इनके झांसों में कैसे आ गए? आपको क्या लगा कि ये बदलाव कर देंगे? जो लोग आतंकियों के साए में पनप रहे हैं, आतंकियों के पैसे से बनी हुई ये सरकार, आज पंजाब में अमन शांति आज है कहां पे? इनके साथ इस पाप के अंदर कुंवर विजय प्रताप जी जाने अनजाने आप भी इस पाप के अंदर भागी होंगे। इसका फैसला आपको लेना पड़ेगा कि आपने सही कदम उठाया था, गलत उठाया था।
ਚੀਮਾ ਸਾਹਿਬ, ਗਿਰਗਿਟ ਦੱਸ ਰਹੇ ਆ ਅਕਾਲੀ ਕਾਂਗਰਸ ਅਕਾਲੀ ਤੇ ਕਾਂਗਰਸ ਤੇ ਬੀਜੇਪੀ ਨੂੰ। ਕਹਿੰਦੇ ਪਹਿਲਾਂ ਇਹਨਾਂ ਦੇ ਹੀ ਕਹਿਣਾ ਹੁੰਦਾ ਸੀ ਕਿ ਮਜੀਠੀਆ ਤੇ ਚਿੱਟਾ ਇੱਕ ਨਾਮ ਹੁੰਦਾ, ਪਰ ਹੁਣ ਇਹ ਮਜੀਠੀਆ ਦੇ ਹੱਕ ਦੇ ਵਿੱਚ ਹੈ।
ਦੇਖੋ ਕੌਣ ਗਿਰਗਿਟ ਹੈ ਕਿ ਨਹੀਂ ਹੈ, ਪਹਿਲੇ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ। ਵਿਧਾਨ ਸਭਾ 'ਚ ਖੜ ਕੇ ਕਿਹਾ ਸੀ, ਉਹਨਾਂ ਨੂੰ ਵੀ ਬਰਾਬਰ ਕਟਘਰੇ 'ਚ ਖੜਾ ਕਰ ਦੇਣ, ਕੋਈ ਗਿਰਗਿਟ ਨਹੀਂ ਰਹਿਣਾ। ਜਿਨ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੇਰੇ ਤੇ ਸਵੇਰੇ ਪਰਚਾ ਕਰੂੰਗਾ, ਅੱਖ 'ਚ ਅੱਖ ਪਾ ਕੇ ਗੱਲ, ਪਰਚਾ ਹੈ ਕਿੱਥੇ? ਚੀਮਾ ਸਾਹਿਬ ਉਹੀ ਜਵਾਬ ਦੇ ਦਿਓ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਮੈਂ ਮੈਨੂੰ ਪਤਾ ਲੱਗਿਆ ਧਰਮਸ਼ਾਲਾ ਮੈਂ ਕ੍ਰਿਕਟ ਮੈਚ ਦੇਖਣ ਗਿਆ ਸੀ, ਉਹਨਾਂ ਨੇ ਦੱਸਿਆ ਪੁਰਾਣੇ ਮੁੱਖ ਮੰਤਰੀ ਨੇ ਦੋ ਕਰੋੜ ਰੁਪਏ ਦੀ ਨੌਕਰੀ ਦੇਣੀ ਕੀਤੀ ਹੈ, ਮੈਂ ਸਵੇਰੇ ਫੜ ਕੇ ਅੰਦਰ ਕਰੂੰਗਾ, ਕਿੱਥੇ ਹੈ? ਸੋ ਗਿਰਗਿਟ ਵਾਲਾ ਕੰਮ ਛੱਡੋ ਤੇ ਜਿਹੜਾ ਕੰਮ ਲੋਕਾਂ ਨੂੰ ਆਖਿਆ ਸੀਗਾ, ਪਰ ਇਹ ਨਾ ਮੁੱਖ ਮੰਤਰੀ ਜੀ ਦਾ ਭਰੋਸਾ ਕੌਣ ਕਰੂਗਾ ਸਾਹਿਬ? ਮੁੱਖ ਮੰਤਰੀ ਜੀ ਇਹਦਾ ਤਾਂ ਜਵਾਬ ਬਹੁਤ ਕੁਝ ਦੇਣ ਨਾਲ ਪਏ ਹੈ। ਮੁੱਖ ਮੰਤਰੀ ਜੀ ਕੋਲ ਕੋਈ ਪੁੱਛਣ ਵਾਲੀ ਆਪੋਜੀਸ਼ਨ ਹੀ ਹੈ ਨਹੀਂ, ਕੋਈ ਆਪੋਜੀਸ਼ਨ ਤਾਂ ਗੋਡੀ ਟੇਕ ਕੇ ਬੈਠੀ ਹੈ, ਇਸੇ ਕਰਕੇ ਪਰਚੇ ਨਹੀਂ ਹੋ ਰਹੇ। ਜਿਹੜੇ ਸਵਾਲ ਆਪੋਜੀਸ਼ਨ ਨਹੀਂ ਪੁੱਛੂਗੀ, ਅਸੀਂ ਇਸ ਗੱਲ ਦਾ ਵੀ ਜੋ ਉਹਨਾਂ ਨੇ ਹੋਰ ਕੁਝ ਕਿਹਾ ਅਸੈਂਬਲੀ 'ਚ ਉਹਦਾ ਵੀ ਜਵਾਬ ਦਿਆਂਗੇ।
ਸਰ, ਗੱਲ ਚਿੱਟੇ ਦੀ ਹੋ ਰਹੀ ਹੈ, ਕਹਿੰਦੇ ਭਾਜਪਾ ਤੇ ਅਕਾਲੀ ਦਲ ਸੱਤ ਸਤਾਰਾਂ ਤੱਕ ਰਹੀ ਹੈ, ਚਿੱਟਾ ਕੌਣ ਲੈ ਕੇ ਆਇਆ?
ਦੇਖੋ ਚਿੱਟਾ ਲੈ ਕੇ ਆਣ ਤੇ ਚਿੱਟੇ ਵਾਲੇ ਚੱਕਰ 'ਚ ਤਾਂ ਸਾਰੇ ਪਾਸੇ ਬੈਠੇ, ਤੇ ਤੁਹਾਨੂੰ ਲੋਕਾਂ ਨੇ ਅੱਜ ਛਿਆਨਵੇਂ ਐਮਐਲਏ ਦੇਈ ਬੈਠੇ ਹੋ। ਤੇ ਅੱਜ ਹੋ ਕੀ ਰਿਹਾ ਹੈ, ਜਿਸ ਜਿਹਨੂੰ ਤੁਸੀਂ ਲੈ ਕੇ ਆਏ ਸੀ ਕੁੰਵਰ ਵਿਜੇ ਵਿਜੇ ਪ੍ਰਤਾਪ ਜੀ ਕਹਿੰਦੇ ਮੇਰੇ ਨਾਮ ਨੂੰ ਵੋਟਾਂ ਪਈਆਂ, ਫਿਰ ਚਿੱਟੇ ਵਾਲੇ ਮਸਲੇ 'ਚ ਉਹ ਉਹ ਨਹੀਂ ਬੋਲ ਰਹੇ, ਉਹ ਕੀ ਬੋਲ ਰਹੇ ਤੁਸੀਂ ਸੁਣ ਲਓ ਕੀ ਕਹਿ ਰਹੇ। ਗਿਰਗਿਟ ਤਾਂ ਬਾਕੀ ਹੋਣੇ ਆ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਤਾਂ ਘਰੇ ਜਾ ਕੇ ਖੁਦ ਕੇਜਰੀਵਾਲ ਸਾਹਿਬ ਲੈ ਕੇ ਆਏ ਸੀਗੇ, ਪੰਜ ਮਿੰਟ ਬੋਲਣ ਵਾਸਤੇ ਵਿਧਾਨ ਸਭਾ 'ਚ ਉਹਨਾਂ ਨੇ ਤਰਲੇ ਹਾੜੇ ਕੱਢ ਲਏ ਮੁੱਖ ਮੰਤਰੀ ਦੇ, ਮੈਨੂੰ ਪੰਜ ਮਿੰਟ ਟਾਈਮ ਤਾਂ ਦੇ ਦਿਓ, ਉਹਦੀ ਜ਼ਬਾਨ ਤਾਲਾਬੰਦੀ ਕਰ ਰੱਖੀ ਹੈ। ਆਹ ਸਰਕਾਰ ਟੋਟਲੀ ਸਾਹਿਬ ਪੈਸੇ ਕਮਾਉਣ ਤੇ ਲੱਗੀ ਹੋਈ ਹੈ। ਕਈ ਸਾਥੀ ਕਹਿ ਦਿੰਦੇ ਆ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਪੁਰਾਣੇ ਟਾਈਮ ਦੇ ਅੰਦਰ ਤਾਂ ਲੋਕ ਜਿਹੜੇ ਆ ਲੀਡਰ ਛੇਤੀ ਕਮਾਈ ਕਰਨ ਵਾਸਤੇ ਰਾਜਨੀਤੀ 'ਚ ਆਉਂਦੇ, ਉਹ ਹਰੇਕ ਮਿਨਿਸਟਰੀ ਨੂੰ ਏਟੀਐਮ ਸਮਝਦੇ ਸੀ ਵੀ ਮੰਤਰੀ ਬਣੇ ਤੇ ਪੈਸੇ ਕੱਢ ਲਾਂਗੇ। ਕੇਜਰੀਵਾਲ ਸਾਹਿਬ ਦੇ ਦਿੱਲੀ ਵਾਲੀ ਟੀਮ ਨੇ ਆ ਕੇ ਪੰਜਾਬ ਨੂੰ ਇੱਕ ਬੈਂਕ ਬਣਾਤਾ ਵੀ ਨਿਚੋੜ ਕੇ ਪੰਜਾਬ ਨੂੰ ਲੈ ਜਾਓ, ਏਟੀਐਮ 'ਚ ਤਾਂ ਥੋੜੇ ਬਹੁਤ ਹੀ ਪੰਜ ਹਜ਼ਾਰ ਰੁਪਏ ਸ਼ਾਇਦ ਇੱਕ ਮੌਕੇ ਤੇ ਨਿਕਲਦੇ। ਇਹਨਾਂ ਨੇ ਹਜ਼ਾਰਾਂ ਕਰੋੜ ਇਸ ਚੋਂ ਕੱਢਣ ਦੀ ਸਕੀਮ ਬਣਾਈ ਹੈ, ਉਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਹੈ, ਉਹ ਬੀਜੇਪੀ ਇਹਨਾਂ ਨੂੰ ਨਹੀਂ ਕੱਢਣ ਦੇਊਗੀ। ਧੰਨਵਾਦ ਜੀ।
ਜਾਖੜ ਸਾਹਿਬ, ਬਿਕਰਮ ਮਜੀਠੀਆ ਉੱਪਰ ਜਿਹੜੀ ਕਾਰਵਾਈ ਹੋਈ, ਉਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਉਹ ਸਹੀ ਹੈ ਜਾਂ ਗਲਤ?
ਸਭ ਗਲਤ ਸਹੀ ਸੁਨੀਲ ਜਾਖੜ ਕੋਰਟ ਹੈ ਨਹੀਂ, ਕੋਰਟ ਨੇ ਫੈਸਲਾ ਕਰਨਾ ਹੈ। ਮੇਰਾ ਤਾਂ ਇੰਨਾ ਹੀ ਕਹਿਣਾ ਹੈ, ਕਾਰਵਾਈ ਹੋਵੇ ਸਾਰਿਆਂ ਤੇ ਹੋਵੇ, ਪਿਕ ਐਂਡ ਚੂਜ਼ ਕਰਨ ਦਾ ਕੋਈ ਕਿਸੇ ਕੋਲ ਅਧਿਕਾਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਕਿਸੇ ਕਨਸਟੀਟਿਊਸ਼ਨ ਨੇ ਇੰਨਾ ਅਧਿਕਾਰ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਪੈਰ ਫੜ ਲਵੇ ਉਹਦੇ ਤੇ ਪਰਚਾ ਕਰਨ ਦੀ ਲੋੜ ਨਹੀਂ, ਤੇ ਜਿਹੜਾ ਉਹਨਾਂ ਨੂੰ ਮੁੱਛ ਤੇ ਤਾ ਦੇ ਕੇ ਵੰਗਾਰ ਦੇ ਉਹਦੇ ਤੇ ਰੇਡ ਕਰਵਾ ਦਿਓ। ਇਸ ਕਰਕੇ ਜਿਨ੍ਹਾਂ ਨੇ ਪੈਰ ਫੜੇ ਆ ਜਾ ਕੇ ਰਾਤ ਨੂੰ ਹਨੇਰੇ 'ਚ, ਉਹਨਾਂ ਤੇ ਵੀ ਪਰਚੇ ਕਰਾਓ। ਜਿਨ੍ਹਾਂ ਦੇ ਨਾਮ ਮੁੱਖ ਮੰਤਰੀ ਜੀ ਨੇ ਲਏ ਸੀਗੇ ਉਹਨਾਂ ਦੇ ਵੀ ਖਾਤੇ ਫਰੋਲੋ, ਤੇ ਬਾਕੀ ਵੀ ਆਪਣੇ ਲੀਡਰਾਂ ਦੇ ਵੀ ਫਰੋਲੋ, ਬਾਕੀ ਸਾਰੇ ਲੀਡਰਾਂ ਦੇ ਇਰਰਿਸਪੈਕਟਿਵ, ਚਾਹੇ ਕੋਈ ਬੀਜੇਪੀ ਦੇ ਹੈ, ਚਾਹੇ ਕਾਂਗਰਸ ਦੇ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਅਕਾਲੀਆਂ ਦੇ, ਸਾਰਿਆਂ ਦੇ ਖਾਤੇ ਫਰੋਲੇ ਜਾਣ ਲੋਕਾਂ ਦੇ ਸਾਹਮਣੇ। ਆ ਜਿਹੜੀ ਲੀਡਰਾਂ ਦੀ ਬਦਨਾਮੀ ਹੋ ਰਹੀ ਹੈ ਸਾਰਿਆਂ ਦੀ ਵੀ ਸਾਰੇ ਚੋਰ ਹੈ, ਉਹਦਾ ਕਲੰਕ ਖਤਮ ਹੋਣਾ ਚਾਹੀਦਾ।
ਜਾਖੜ ਸਾਹਿਬ, ਇੱਕ ਇੱਕ ਸਵਾਲ ਹੋਰ।
Thank you.
ਅਹ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਸਿਆਸਤ ਚੱਲੀ ਕੈਪਟਨ ਸਾਹਿਬ ਦੇ ਸਮੇਂ, ਤਾਂ ਉਸ ਤੋਂ ਬਾਅਦ ਅਹ, ਬਦਲਾਖੋਰੀ ਦੀ ਸਿਆਸਤ ਸੀ, ਕੀ ਇਸ ਤੋਂ ਇਹ ਲੱਗਦਾ ਕਿ ਦੁਬਾਰਾ ਫੇਰ ਉਹੀ ਸਿਆਸਤ ਸ਼ੁਰੂ ਹੋ ਗਈ ਆ?
ਦੇਖੋ, ਸਿਆਸਤ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਹੈ, ਤਾਂ ਬਦਲਾਵ ਲੈ ਕੇ ਆਏ ਸੀ, ਇਸ ਕਰਕੇ ਲੋਕਾਂ ਨੂੰ ਜ਼ਿਆਦਾ ਚੁਭਦੀ ਹੈ। ਆਹ ਬਦਲਾਵ ਹੈ, ਆਹ ਤਾਂ ਕੰਮ ਕੋਈ ਵੀ ਕਰ ਦਿੰਦਾ, ਆਹ ਤਾਂ ਸਾਰਿਆਂ ਨੇ ਕਰ ਦੇਣੇ ਸੀ। ਇਸ ਕਰਕੇ ਆਹ ਜਿਹੜਾ ਕੰਮ ਹੈ ਬਰਾਬਰ ਤਾਂ ਕਰਨ, ਜੇ ਸਾਰਿਆਂ ਨੂੰ ਲੈ ਲੈਣ ਤੇ ਬਦਲਾਖੋਰੀ ਦੀ ਗੱਲ ਨਹੀਂ ਆਉਂਦੀ। ਹੁਣ ਤਾਂ ਸਿੱਧੀ ਜੀ ਗੱਲ ਹੈ, ਇੱਕ ਪੰਜਾਬੀ ਜੀ ਨੇ ਗੋਡੇ ਨਹੀਂ ਟੇਕੇ ਇਹਨਾਂ ਦੇ Bhagwant Mann ਦੇ ਸਾਹਮਣੇ, ਉਹਨੇ ਮੁੱਛਾਂ ਤਾ ਦੇ ਕੇ ਕਹਿ ਵੀ ਲੈ ਮੇਰਾ ਵਿਗਾੜ ਲੈ ਕੋਈ ਹੈ, ਉਹਦੇ ਤੇ ਰੇਡ ਕਰਤੀ। ਜਿਹੜਾ ਰਾਤ ਨੂੰ ਪੈਰ ਫੜਿਆ ਉਹ ਅੱਜ ਕੱਲ੍ਹ ਰਾਤ ਨੂੰ ਜਾ ਕੇ ਵਧਾਈਆਂ ਦੇ ਰਹੇ ਮੁੱਖ ਮੰਤਰੀ ਸਾਹਿਬ ਨੂੰ, ਬਹੁਤ ਵਧੀਆ ਕੀਤਾ ਜੀ।
ਜਾਖੜ ਸਾਹਿਬ, ਦੋ ਇਲੈਕਸ਼ਨਾਂ ਨਸ਼ੇ ਦੇ ਮੁੱਦੇ ਤੇ ਹੋਈਆਂ, ਕੀ ਅਗਲੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ, ਤੁਹਾਨੂੰ ਲੱਗਦਾ ਹੈ ਉਹਦੇ 'ਚ ਵੀ ਇਹ ਡਰੱਗਸ ਮੁੱਦਾ ਰਹੇਗਾ?
ਮੁੱਦੇ ਪੰਜਾਬ 'ਚ ਜੀ ਕਹਿੰਦਾ ਜਿੱਥੇ ਹੱਥ ਰੱਖੋਗੇ ਉੱਥੇ ਮੁੱਦਾ ਹੀ ਮੁੱਦਾ, ਦਰਦ ਹੀ ਦਰਦ ਹੈ ਪੰਜਾਬ 'ਚ, ਜਿੱਥੇ ਹੱਥ ਲਾਓਗੇ ਟੀਸ ਨਿਕਲੂਗੀ, ਸਾਰੇ ਮੁੱਦੇ ਆਣਗੇ ਸਾਹਿਬ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਦੋਨੋਂ ਚੋਰ ਸਿਪਾਹੀ ਰਲੇ ਹੋਏ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਂਗਰਸ ਪੰਜਾਬ ਵਾਲੀ, ਇਸ ਤੋਂ ਖੇੜਾ ਛੁਡਾਉਣ ਦੀ ਲੋੜ ਹੈ। ਉਹਦੇ ਬਾਅਦ ਮੁੱਦੇ ਤਾਂ ਕਰਨ ਵਾਲੇ ਕਰਨਗੇ।
ਠੀਕ ਹੈ ਜੀ।
मुख्यमंत्री साहब गौर ज्यादा करते नहीं। मुख्यमंत्री साहब आजकल उनकी जी जरूरी में लगे हुए हैं, क्योंकि केजरीवाल साहब, एक मेरा आपसे सवाल आप ही बता दो, आप सारे क्योंकि कवर करते हैं, पिछले दिनों से जब से दिल्ली से समेट के इनको यहाँ भेजा गया है, आजकल पंजाब सरकार की कैबिनेट मीटिंग कहाँ होती है? आपने कभी सेक्रेटेरिएट में जाके देखी है? सीएम हाउस में होती है, क्योंकि एक फोटो खींच के बाहर कर देते हैं, दूसरे ड्राइंग रूम में केजरीवाल साहब, सिसोदिया साहब और फलाना साहब बैठे होते हैं, वो सारे आके मीटिंग। तो देखिए नॉर्मली क्या होता है, अगर किसी को बुलाना भी हो तो मुख्यमंत्री के बगल में कुर्सी लग जाती है। हालात आज ये है साहब, I am saying with full authority, आज मुख्यमंत्री के साथ कुर्सी नहीं लगती, मुख्यमंत्री जी को साइड में किया जाता है, इधर हो, ਇੱਥੇ रखी जाओगी सिसोदिया जी की कुर्सी। ये हाल है साहब। तो ये आप किससे छुपी है तो आप लोग ज्यादा बता सकते हैं।
ਠੀਕ ਹੈ ਜੀ, ਧੰਨਵਾਦ।
धन्यवाद।